ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਜਾ ਰਹੇ ਹਾਂ ਵਲੈਂਸੀਆ। ਭਾਜੀ, ਕਾਹਦੇ ਵਾਸਤੇ ਆਪਾਂ ਵਲੈਂਸੀਆ ਜਾ ਰਹੇ ਹਾਂ
ਸਰਦਾਰ ਮੋਹਨ ਸਿੰਘ ਜੀ ਆ ਰਹੇ ਨੇ ਸਪੈਸ਼ਲੀ ਤੌਰ ਤੇ ਇੰਗਲੈਂਡ ਤੋਂ, ਜੋ ਹਮੇਸ਼ਾ ਵੱਖੋ ਵੱਖਰੇ ਟੌਪਿਕਾਂ ਦੇ ਉੱਤੇ ਗੱਲ ਕਰਦੇ ਨੇ, ਗਰੂਮਿੰਗ ਦੇ ਉੱਤੇ ਗੱਲ ਹੁੰਦੀ ਆ।
ਜੀ? ਹਾਂਜੀ
ਤੇ ਅੱਜ ਉਹਨਾਂ ਨਾਲ ਮੁਲਾਕਾਤ ਕਰਾਂਗੇ ਤੇ ਉਹਨਾਂ ਨੂੰ ਅਸੀਂ ਲਿਆਵਾਂਗੇ ਆਪਣੇ ਚੈਨਲ ਤੇ, ਤੇ ਨਾਲ ਤੁਹਾਨੂੰ ਦਿਖਾਵਾਂਗੇ ਕੁਝ ਵਲਾਂਸੀ ਦੇ ਦ੍ਰਿਸ਼ ਜਿਹੜੇ ਤੁਹਾਡੇ ਵਾਸਤੇ ਵਧੀਆ ਹੋਣਗੇ ਦੇਖਣ ਵਾਸਤੇ।
ਜੀ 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 ਜੀ। ਫਿਰ ਮਿਲਦੇ ਹਾਂ ਤੁਹਾਨੂੰ ਅੱਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਜਾ ਰਹੇ ਹਾਂ ਵਲੈਂਸੀਆ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਵਲੈਂਸੀਆ ਦੇ ਦ੍ਰਿਸ਼।
ਆਰਡਰ ਕੀਤਾ ਵਾ ਪੀਜ਼ਾ ਕੇਜ਼ੋ ਵਾਲਾ, ਚੀਜ਼ ਵਾਲਾ।
ਨਾਲੇ ਕਹਿਣਗੇ ਕਹਿਣਗੇ ਪੀਜ਼ੇ ਨਾਲ ਜਾਂ ਕੋਕ ਹੁੰਦੀ ਹੈ ਜਾਂ ਫਿਰ ਜਾਂ ਫਿਰ ਹੋਰ ਕੋਈ ਨਾ ਕੋਈ ਡਰਿੰਕ ਹੁੰਦੀ ਹੈ, ਤੇ ਅਸੀਂ ਪੀ ਰਹੇ ਹਾਂ ਕੌਫੀ।
ਅਸੀਂ ਪਹਿਲਾਂ ਨਾ ਕਾਫੀ ਆਰਡਰ ਕਰ ਦਿੱਤੀ ਸੀ ਜੀ।
ਅੱਛਾ ਜੀ,
ਸਾਹਿਲ ਕਹਿੰਦਾ ਕਾਫੀ ਪੀਣੀ ਹੈ, ਇਹ ਵੀ ਕਹਿੰਦਾ ਕਾਫੀ ਪੀਣੀ ਆ, ਤੇ ਮੈਂ ਨਾਲ ਭੁੱਖ ਲੱਗੀ ਬਹੁਤ ਜ਼ਿਆਦੀ, ਤੇ ਹਜੇ ਸਾਨੂੰ ਇੱਕ ਘੰਟਾ ਲੱਗ ਜਾਣਾ ਪਹੁੰਚਣ ਨੂੰ, ਤੇ ਉਹਦਾ ਕਰਕੇ ਮੈਂ ਕਿਹਾ ਚਲੋ ਉਹਨਾਂ ਚਿਰ ਕਾਫੀ ਪੀ ਲੈਂਦੇ ਆ। ਪਰ ਭੁੱਖ ਲੱਗੀ ਆ ਤੇ ਪੀਜ਼ਾ ਵੀ ਇੱਥੇ, ਉਹਨੂੰ ਮੈਂ ਪੁੱਛਿਆ ਇੱਕ ਪੀਸ ਕਿੰਨੇ ਦਾ, ਉਹ ਕਹਿੰਦੀ ਢਾਈਆਂ ਯੂਰੋਆਂ ਦਾ।
ਅੱਛਾ ਅੱਛਾ ਜੀ,
ਮੈਂ ਕਿਹਾ ਫੇ ਤਿੰਨ ਤਿੰਨ ਪੀਸ ਲੈ ਲੈ ਤੇ ਸਾਢੇ ਸੱਤਾਂ ਦੇ ਪੈਣੇ। ਮੈਂ ਕਿਹਾ ਪੀਜ਼ਾ ਪੂਰਾ ਹੀ ਦੇ ਦੇ।
ਹਾਂਜੀ।
ਹਾਂ,
ਚਲੋ ਜੀ, ਅਸੀਂ ਕਰਦੇ ਹਾਂ ਫਿਰ ਨਾਸ਼ਤਾ, ਨਾਸ਼ਤਾ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚ। ਹਾਂਜੀ, ਤੇ ਗੱਡੀ ਅਸੀਂ ਲਗਾ ਦਿੱਤੀ ਆ ਵਾਸ਼ਿੰਗ ਵਾਸਤੇ, ਤੇ ਇਹ ਹੈਗਾ ਆਟੋਮੈਟਿਕ ਵਾਸ਼ਿੰਗ ਸੈਂਟਰ, ਤੇ ਉਹੀ ਜਗ੍ਹਾ ਜਿੱਥੇ ਅਸੀਂ ਰੁਕੇ ਸੀਗੇ ਨਾਸ਼ਤਾ ਕਰਨ ਵਾਸਤੇ। ਚਲੋ ਜੀ, ਪੈਸੇ ਪੇ ਕਰਕੇ ਨਾ ਕੋਡ ਲਾਤਾ ਸੀਗਾ, ਤੇ ਉਹ ਦੇਖੋ, ਤੇ ਆਟੋ ਵਾਸ਼ਿੰਗ ਹੋ ਗਈ ਹੈ ਸਟਾਰਟ।
ਕਾਹਤੋਂ ਭੇਜਣ ਲੱਗੇ? ਮੋਟਰਸਾਈਕਲ ਤਾਂ ਦੁਨੀਆ ਦੇ ਵਿੱਚ ਬਹੁਤ ਦੇਖੇ ਹੋਣਗੇ, ਪਰ ਅੱਜ ਦੇ ਮੋਟਰਸਾਈਕਲ ਤੁਹਾਨੂੰ ਅਨੋਖੇ ਆ ਜਿਹੜੇ ਦਿਖਾਵਾਂਗੇ। ਜਿੱਥੇ ਅਸੀਂ ਰੁਕੇ ਸੀ ਮੈਂ ਤੇ ਸਾਹਿਲ, ਤੇ ਉੱਥੇ ਹੀ ਖੜੇ ਨੇ ਮੋਟਰਸਾਈਕਲ।
ਜੀ।
ਤੇ ਦਿਖਾ ਸਾਹਿਲ ਸਾਰਿਆਂ ਨੂੰ ਮੋਟਰਸਾਈਕਲ। ਇਹ ਨੇ ਉਹ ਮੋਟਰਸਾਈਕਲ ਜਿਹੜੇ ਅਨੋਖੇ ਨੇ, ਗੱਡੀਆਂ ਵਾਂਗੂ ਆ, ਇਹਨਾਂ ਦੀਆਂ ਕੀਮਤਾਂ ਗੱਡੀਆਂ ਨਾਲੋਂ ਵੀ ਜ਼ਿਆਦੀਆਂ ਮਹਿੰਗੀਆਂ ਆ, ਬਹੁਤ ਮਹਿੰਗੇ
ਹਾਂਜੀ, ਕਿਉਂਕਿ ਜਿੱਦਾਂ ਭਾਜੀ ਇਹ ਦੇਖੋ, ਆਹ ਮੋਟਰਸਾਈਕਲ ਆ ਨਾ ਜੀ, ਠੀਕ ਹੈ, ਫਰੰਟ ਸੀਟ ਦੇ ਉੱਤੇ ਬੰਦਾ ਡਰਾਈਵਰ ਬਹਿ ਜਾਊਗਾ ਤੇ ਆਰਾਮਦਾਇਕ ਜਿੱਦਾਂ ਨਾ ਬਣਿਆ ਹੋਇਆ ਬਿਲਕੁਲ ਪੈਰ ਰੱਖਣ ਨੂੰ, ਤੇ ਪਿਛਲੇ ਪਾਸੇ ਜਿਹੜਾ ਬੰਦਾ ਬੈਠੇਗਾ ਉਹਦੇ ਨਾਲ।
ਜੀ। ਹੂੰ ਕੱਲਾ ਸਾਹਿਲ ਇਹ ਨਹੀਂ, ਇਹਦੇ ਵਿੱਚ ਪੂਰੀ ਤਰ੍ਹਾਂ ਸਮਾਨ ਰੱਖਿਆ, ਦੇਖ ਕਿੱਟਾਂ ਰੱਖੀਆਂ ਹੋਈਆਂ ਵਾ, ਪੂਰਾ ਸਮਾਨ ਰੱਖਿਆ ਹੋਇਆ ਹਨਾ, ਤੇ ਮਗਰ ਵੀ ਪੂਰੀ ਖਾਣ ਪੀਣ ਦਾ ਵੀ ਸਮਾਨ ਪੂਰਾ ਆ ਵਿੱਚ। ਇਹ ਇਹ ਅੱਜ ਦੀ ਟੈਕਨੀਕ ਦੇ ਹੋਣੇ ਆ, ਆਹ ਪੁਰਾਣੇ ਹੋਣੇ ਆ ਨਾ। ਲਓ ਜੀ, ਸਰਦਾਰ ਬੰਦਾ ਦੇਖ ਕੇ ਸਾਡੇ ਨਾਲ ਫੋਟੋ ਵੀ ਖਿਚਾਈ ਜਾ ਰਹੀ ਆ।
ਸਰਦਾਰ ਦੇਖ ਕੇ ਇਹਨਾਂ ਨੇ ਸਾਡੇ ਨਾਲ ਮੋਟੋ ਵਾਲਿਆਂ ਨੇ ਫੋਟੋਆਂ ਵੀ ਖਿਚਾਈਆਂ। ਇਹਨੂੰ ਇਹਨੂੰ ਕਹਿੰਦੇ ਆ ਪਹਿਚਾਣ। ਕਈ ਵਾਰੀ ਲੱਗਦਾ ਆ ਕਿ ਜਦੋਂ ਨਾ ਕਿਤੇ ਜਾਂਦੇ ਆ ਤੇ ਬਹੁਤ ਲੋਕ ਮਿਲਦੇ ਨੇ ਤੇ ਉਹ ਸਾਨੂੰ ਕਹਿੰਦੇ ਨੇ ਮੁਸਲਮਾਨ ਆ ਜਾਂ ਇਹ ਅਫਗਾਨੀ ਆ, ਜਾਂ ਇਹ ਦੇਖ ਕੇ ਨਾ ਸਰਦਾਰ ਨੂੰ ਤੇ ਕਈ ਵਾਰੀ ਹੁੰਦਾ ਆ। ਪਰ ਜਦੋਂ ਅਸੀਂ ਦੱਸਦੇ ਆ ਕਿ ਸਿੱਖ ਆ ਅਸੀਂ, ਪੰਜਾਬ ਤੋਂ ਆ, ਤੇ ਫਿਰ ਉਹਨਾਂ ਦੇ ਦਿਮਾਗ ਵਿੱਚ ਉਹ ਗੱਲਾਂ ਆਉਂਦੀਆਂ ਨੇ। ਤੇ ਨਾਲੇ ਉਹ ਉਹ ਸੀਗੇ ਆਰਮੀ ਦੇ ਬੰਦੇ ਸੀਗੇ, ਤੇ ਉਹਨਾਂ ਨੇ ਦੱਸਿਆ ਕਿ ਸਿੱਖ ਸੋਲਜਰਾਂ ਬਾਰੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਫੋਟੋਆਂ ਵੀ ਖਿਚਾਈਆਂ। ਤੇ ਇਦਾਂ ਹੀ ਆ, ਤੇ ਆਪਣੇ ਦੇਸ਼ ਨੂੰ, ਆਪਣੀ ਕੌਮ ਨੂੰ ਪ੍ਰਮੋਟ ਕਰਨ ਵਾਸਤੇ ਤੁਹਾਨੂੰ ਆਪਣੇ ਓਰੀਜਨਲ ਕੱਪੜਿਆਂ ਦੇ ਵਿੱਚ ਆਉਣ ਦੀ ਲੋੜ ਆ। ਤੇ ਜਦੋਂ ਤੁਸੀਂ ਆਪਣੇ ਨਾ ਓਰੀਜਨਲ ਕੱਪੜਿਆਂ ਦੇ ਵਿੱਚ ਹੁੰਦੇ ਆ ਤੇ ਫਿਰ ਇੱਥੋਂ ਦੇ ਲੋਕ ਵੀ ਜਿਹੜੇ ਆ ਤੁਹਾਨੂੰ ਜਿਹੜੇ ਆ ਉਹ ਦੇਖ ਕੇ ਪਸੰਦ ਕਰਦੇ ਨੇ, ਫੋਟੋਆਂ ਖਿਚਾਉਂਦੇ। ਮੈਂ ਫੋਟੋ ਮੈਂ ਨਾਲ ਨਹੀਂ ਖਿਚਾਈ, ਉਹਨਾਂ ਨੇ ਫੋਟੋ ਖਿਚਾਈ ਆ ਦਸਤਾਰ ਨਾਲ, ਮੇਰੇ ਦਾੜੇ ਨਾਲ, ਮੇਰੇ ਕੱਪੜਿਆਂ ਨਾਲ। Bye bye bye. ਐਸੇ ਐਸੇ ਚੱਲਦੇ ਹਾਂ ਹੁਣ ਗਾਂਹ ਆਪਾਂ। ਤੇ ਦੇਖਿਆ ਕਿੰਨਾ ਸਤਿਕਾਰ ਮਿਲਿਆ। ਇਹ ਇੱਕ ਸਰਦਾਰ ਦੀ ਪਹਿਚਾਣ ਆ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਖਾਲਸਾ ਪੰਥ ਸਰਜ ਕੇ ਤੇ ਸਾਨੂੰ ਇਹ ਦੁਨੀਆ ਦੇ ਵਿੱਚ ਅਨੋਖਾ ਇੱਕ ਤਿਆਰ ਕਰਕੇ ਇੱਕ ਮਿਸਾਲ ਪੈਦਾ ਕੀਤੀ ਆ। ਪਰ ਇਹਨੂੰ ਨਾ ਅੱਜ ਕੱਲ੍ਹ ਦੀ ਦੁਨੀਆ ਨੂੰ ਸਮਝਣਾ ਬਹੁਤ ਮੁਸ਼ਕਲ ਆ। ਪਰ ਜਦੋਂ ਕਿਸੇ ਜਗ੍ਹਾ ਦੇ ਉੱਤੇ ਪੁਰਾਣੇ ਲੋਕ ਮਿਲਦੇ ਨੇ ਜਾਂ ਕੋਈ ਪੜ੍ਹੇ ਲਿਖੇ ਲੋਕ ਮਿਲਦੇ ਨੇ, ਉਹ ਤੁਹਾਨੂੰ ਜਾਣਦੇ ਨੇ ਤੁਸੀਂ ਕੌਣ ਆ, ਤੇ ਉਹ ਬਕਾਇਦਾ ਤੁਹਾਡੇ ਲਾਗੇ ਵੀ ਆਉਣਗੇ, ਤੁਹਾਡੇ ਨਾਲ ਫੋਟੋ ਵੀ ਖਿਚਾਉਣਗੇ ਤੇ ਤੁਹਾਨੂੰ ਪੁੱਛਣਗੇ ਵੀ। ਤੇ ਇਹ ਕਾਰਨ ਹੁੰਦਾ ਵਾ ਜਦੋਂ ਵੀ ਕਿਤੇ ਜਾਈਦਾ ਨਾ ਤੇ ਬੜੀ ਖੁਸ਼ੀ ਮਨ ਮਨ ਵਿੱਚ ਬੜੀ ਖੁਸ਼ੀ ਜਿਹੀ ਆਉਂਦੀ ਹੈ ਸਾਹਿਲ ਕਿ ਵਾਕਈ ਯਾਰ ਦਾੜਾ ਕੇਸ ਰੱਖ ਕੇ ਅਸੀਂ ਮਤਲਬ ਕਿ ਸਾਡੇ ਗੁਰੂ ਨੇ ਇੰਨੀ ਮਿਹਨਤ ਕੀਤੀ ਆ, ਸਾਡੇ ਕੌਮ ਨੇ ਇੰਨੀ ਮਿਹਨਤ ਕੀਤੀ ਆ, ਬੰਦ ਬੰਦ ਕਟਵਾਏ, ਸ਼ਹੀਦੀਆਂ ਦਿੱਤੀਆਂ ਹਨਾ, ਤੇ ਤਦ ਜਾ ਕੇ ਸ਼ਹੀਦਾਂ ਦੀਆਂ ਸਿੰਘ ਸਿੰਘਾਂ ਸਿੰਘਣੀਆਂ ਦੀਆਂ ਸ਼ਹੀਦੀਆਂ ਤੋਂ ਬਾਅਦ ਵਿੱਚ ਸਾਨੂੰ ਇਹ ਰੂਪ ਮਿਲਿਆ ਵਾ। ਤੇ ਰੂਪ ਇਹ ਜਿਹੜਾ ਰੂਪ ਆ ਨਾ, ਇਹਨੂੰ ਸਾਂਭ ਕੇ ਰੱਖੋ, ਵੱਧ ਤੋਂ ਵੱਧ ਇਸ ਰੂਪ ਦੇ ਵਿੱਚ ਆਓ।
ਜਦੋਂ ਭਾਜੀ ਆਪਾਂ ਚੰਦ ਸੜਕ ਤੇ, ਮਤਲਬ ਜਿੱਦਾਂ ਹੁਣ ਆਪਾਂ ਕਿ ਹਾਈਵੇ ਤੇ ਆ ਇਸ ਟਾਈਮ, ਤੇ ਪਹਾੜੀ ਇਲਾਕਾ ਹੈ ਜਿੱਦਾਂ ਦੇਖਣ ਨੂੰ ਮਿਲਦਾ ਪਿਆ ਆ, ਤੇ ਪਹਾੜੀ ਇਲਾਕੇ ਦੇ ਉੱਤੇ ਜਿੱਦਾਂ ਕਿ ਹੁਣ ਵੀਡੀਓ ਵਿੱਚ ਤੁਸੀਂ ਦੇਖਿਆ ਆ ਕਿ ਇੱਕ ਛੋਟੇ ਛੋਟੇ ਮਤਲਬ ਕਿ ਕਿਲੇ ਟਾਈਪ ਬਣੇ ਹੋਏ ਆ, ਤੇ ਉਹ ਉਹ ਕਾਹਦੇ ਲਈ ਬਣੇ ਹੋਏ ਸੀ?
ਹੂੰ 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 ਕੁਝ ਤਾਂ ਹੈਗੇ ਆ ਲੋਕਾਂ ਦੇ ਘਰ, ਜਿਹੜੇ ਲੋਕ ਕੁਆਇਟ ਜ਼ਿੰਦਗੀ ਨੂੰ ਪਸੰਦ ਕਰਦੇ ਨੇ, ਹਨਾ, ਤੇ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਪਹਾੜੀਆਂ ਦੇ ਉੱਤੇ ਵੀ ਹੈਗੀਆਂ ਆ, ਤੇ ਉੱਥੇ ਉਹਨਾਂ ਦੇ ਰਹਿਣ ਨੂੰ ਘਰ ਵੀ ਬਣੇ ਹੋਏ ਆ।
ਹਾਂਜੀ। ਹਾਂਜੀ ਹਾਂਜੀ।
ਤੇ ਦੂਜੀ ਹੈਗੇ ਆ ਕਿਲ੍ਹੇ।
ਕਿਲੇ, ਹਾਂਜੀ।
ਕਿਲ੍ਹੇ ਜਿਹੜੇ ਆ ਉਹ ਜਿੱਦਾਂ ਸਾਰੀ ਦੁਨੀਆ ਦੇ ਵਿੱਚ ਹਿਮਾਚਲ ਚਲ ਜਾਓ, ਪੰਜਾਬ ਚਲ ਜਾਓ, ਕਿਲ੍ਹੇ ਆਉਂਦੇ ਆ ਨਾ, ਤੇ ਆਪਣੀ ਪ੍ਰੋਟੈਕਸ਼ਨ ਵਾਸਤੇ ਕਿਲ੍ਹੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੀਸਰੇ ਹੈਗੇ ਆ ਜੀ ਫੌਜ ਵਾਸਤੇ, ਜਿੱਦਾਂ ਨਿਗਰਾਨੀ ਰੱਖਣ ਨੂੰ।
ਅੱਛਾ ਜੀ।
ਪੁਰਾਣੇ ਸਮੇਂ ਦੇ ਵਿੱਚ ਨਾ ਬਹੁਤ ਸਾਰੀਆਂ ਇੱਦਾਂ ਦੀਆਂ ਟੈਕਨੀਕਲ ਗੱਲਾਂ ਹੁੰਦੀਆਂ ਸੀਗੀਆਂ, ਜਦੋਂ ਮੋਬਾਇਲ ਦਾ ਦੌਰ ਨਹੀਂ ਹੁੰਦਾ ਸੀ, ਫੋਨਾਂ ਦਾ ਦੌਰ ਨਹੀਂ ਹੁੰਦਾ ਸੀਗਾ, ਤੇ ਉਦੋਂ ਬਹੁਤ ਸਾਰੀਆਂ ਚੋਟੀਆਂ ਤੋਂ, ਪਹਾੜੀਆਂ ਦੀਆਂ ਚੋਟੀਆਂ ਤੋਂ ਕਮਿਊਨੀਕੇਸ਼ਨ ਹੁੰਦੀ ਹੁੰਦੀ ਸੀਗੀ।
ਅੱਛਾ ਜੀ।
ਤੇ ਉਹਦਾ ਕਰਕੇ ਵੀ ਕਈ ਪਹਾੜਾਂ ਦੇ ਉੱਤੇ ਜਿਹੜੇ ਆ ਉਹ ਰੂਪ ਘਰ ਬਣੇ ਹੋਏ ਆ।
ਹਾਂਜੀ ਹਾਂਜੀ।
ਇੱਕ ਘਰ ਤੋਂ ਦੂਜੇ ਘਰ ਤੱਕ ਜਿਹੜੀ ਆ ਉਹ ਆਵਾਜ਼ ਕਿੱਦਾਂ ਪਹੁੰਚਾਉਣੀ ਆ, ਜਾਂ ਕਿੱਦਾਂ ਉੱਥੇ ਤੱਕ ਉਹਨਾਂ ਦੇ ਟੈਕਨੀਸ਼ੀਅਨ ਗੱਲਾਂ ਕਰਦੇ ਆ ਨਾ, ਕਿ ਜਿਹੜੀਆਂ ਫੌਜਾਂ ਆਉਂਦੀਆਂ ਸੀ ਉਸ ਸਮਿਆਂ ਦੇ ਵਿੱਚ ਘੋੜਿਆਂ ਤੇ ਆਉਂਦੀਆਂ ਹੁੰਦੀਆਂ ਸੀਗੀਆਂ ਨਾ, ਉਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਵਾਸਤੇ ਇਹਨਾਂ ਨੂੰ ਹੁੰਦਾ ਸੀਗਾ।
ਹਾਂਜੀ ਜੀ। ਹਾਂਜੀ ਹਾਂਜੀ।
ਤੇ ਬਾਕੀ ਬਾਕੀ ਇਹ ਬਹੁਤ ਕੁਛ ਆ ਜਿਹੜਾ ਪਹਾੜਾਂ ਦੇ ਉੱਤੇ ਵਿੱਚ ਆ, ਇੱਦਾਂ ਦੀ ਗੱਲ ਨਹੀਂ, ਬਹੁਤ ਕੁਛ ਆ ਆਪਾਂ।
ਅੱਛਾ, ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਇਹ ਪਹਿਲਾਂ ਜਿਹੜੇ ਇੱਥੇ ਪਹਾੜਾਂ ਦੇ ਉੱਪਰ ਜੋ ਕਿਲ੍ਹੇ ਬਣੇ ਹੋਏ ਆ, ਤੇ ਉਹ ਕੀ ਨਿਗਰਾਨੀ ਵਾਸਤੇ ਹੁੰਦੇ ਸੀਗੇ ਵੀ ਹਾਂ ਵੀ ਜਾਂ ਫਿਰ ਕੋਈ ਹਮਲਾ ਨਾ ਹੋ ਜਾਵੇ, ਜਾਂ ਕੋਈ ਜਾਂ ਜਾਂ ਫਿਰ ਜਾਂ ਕਮਿਊਨੀਕੇਸ਼ਨ ਕਰਨੀ ਹੋਵੇ ਕਿਸੇ ਨਾਲ ਅਗਲੇ।
ਹਾਂ, ਨਿਗਰਾਨੀ ਵਾਸਤੇ, ਹਾਂ ਹਾਂ ਹਾਂ।
ਜਿੱਦਾਂ ਤੁਸੀਂ ਹੁਣ ਆਹ ਦੇਖ ਰਹੇ ਹੋ, ਆਹ ਹੈਗੇ ਆ ਖੇਤ। ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਖੇਤੀ, ਜਿੱਦਾਂ ਕਿ ਓਲੀਵਾ ਹੁੰਦਾ ਆ, ਅੰਗੂਰ ਹੋ ਗਏ ਜਾਂ ਫਿਰ ਸੰਤਰੇ ਵਗੈਰਾ ਹੋ ਗਏ, ਇਸ ਤਰ੍ਹਾਂ ਦੀ ਖੇਤੀ ਕੀਤੀ ਜਾਂਦੀ ਹੈ। ਤੇ ਆਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੇ ਖੇਤ ਆ, ਤੇ ਇੱਥੇ ਕਿਸ ਹਰ ਇੱਕ ਤਰ੍ਹਾਂ ਦੀ ਖੇਤੀ ਮਤਲਬ ਉਹ ਹੁੰਦੀ ਹੈ ਇੱਥੇ।
ਆਪੇ ਸੀ ਇੱਥੇ, ਜਿਹਨੂੰ ਯੂਰਪ ਦੇ ਵਿੱਚ ਕਹਿ ਦਿੰਦੇ ਆ ਈ ਪੰਦਰਾਂ।
ਅੱਛਾ ਜੀ।
ਇਹ ਪੂਰੇ ਇਹੀ ਰੋਡ ਜਿਹੜੀ ਆ ਜਰਮਨ ਤੱਕ ਜਾਂਦੀ ਆ।
ਹਾਂਜੀ ਹਾਂਜੀ।
ਇਹੀ ਰੋਡ ਜਾ ਕੇ ਯੂਕਰੇਨ, ਪੋਲੈਂਡ, ਰਸ਼ੀਆ, ਇਟਾਲੀਆ, ਇਹ ਸਾਰੇ ਯੂਰਪ ਨੂੰ ਇਕੱਠਾ ਕਰਦੀ ਹੈ ਰੋਡ।
ਅੱਛਾ ਜੀ।
ਇਹ ਉਹ ਸੜਕ ਆ, ਇਹਦੇ ਹਰ ਕੰਟਰੀ ਦੇ ਵਿੱਚ ਨਾਂ ਵੱਖੋ ਵੱਖਰੇ ਹੋ ਜਾਂਦੇ ਆ, ਪਰ ਨਾਰਮਲ ਇਹਨੂੰ ਈ ਪੰਦਰਾਂ ਕਹਿ ਦਿੰਦੇ ਆ।
ਅੱਛਾ ਜੀ।
ਈ ਪੰਦਰਾਂ ਯੂਰਪ ਦੀ, ਮਤਲਬ ਕਿ ਲਿਖਿਆ ਵੀ ਆ ਈ ਪੰਦਰਾਂ ਹਨਾ, ਈ ਪੰਦਰਾਂ ਯੂਰਪ ਦਾ ਜਿਹੜਾ ਇਹ ਇਹ ਸੜਕ ਆ।
ਹਾਂਜੀ ਹਾਂਜੀ। ਇਹ
ਇਹ ਸਾਰੇ ਜਗ੍ਹਾ ਕਨਵਰਟ ਹੁੰਦੀ ਆ ਸਾਰੇ ਪਾਸੇ।
ਹਾਂਜੀ
ਜਿੱਦਾਂ spain ਦੇ ਵਿੱਚ ਕਹਿੰਦੇ ਏ ਪੀ ਸੈਵਨ ਜਾਂ ਏ ਸੈਵਨ, ਇੱਦਾਂ ਇਹਦੇ ਨਾਮ ਬਦਲਦੇ ਜਾਂਦੇ ਆ, ਹਰ ਕੰਟਰੀ ਦੇ ਵਿੱਚ ਨਾਮ ਬਦਲ ਜਾਂਦਾ ਆ।
ਹਾਂਜੀ ਹਾਂਜੀ। ਜੀ ਜੀ। ਹਾਂਜੀ ਭਾਜੀ, ਵਲੈਂਸੀਆ ਪਹੁੰਚ ਗਏ ਜੀ ਆਪਾਂ ਜੀ।
ਬਿਲਕੁਲ ਪਹੁੰਚ ਗਏ।
ਤੇ
ਇਹ ਜਿਹੜਾ ਏਰੀਆ ਆ, ਇਹ ਪੋਰਟ ਦਾ ਏਰੀਆ ਆ, ਪੋਰਟ ਦਾ ਏਰੀਆ ਆ।
ਹਾਂਜੀ।
ਇਹ ਜਿਹੜੀ ਵਲੈਂਸੀਆ ਦਾ ਪੁਰਾਣਾ ਵਲੈਂਸੀਆ ਜਿਹੜਾ ਸ਼ਹਿਰ ਆ ਨਾ, ਇਹਦੇ ਵਿੱਚ ਵੀ ਨਾ ਬਾਰੀਓਸ ਬੀਆਖੋਸ ਦਾ ਪੁਰਾਣਾ ਪਿੰਡ ਜਿਹੜਾ ਵਾ ਉਹ ਆ, ਤੇ ਨਾਲ ਪਿੰਡ ਦੇ ਆ ਪੋਰਟ ਦਾ ਏਰੀਆ ਵਾ, ਪੋਰਟ ਦੇ ਬਿਲਕੁਲ ਲਾਗੇ ਆ ਇਸ ਵੇਲੇ।
ਹਾਂਜੀ ਹਾਂਜੀ। ਜੀ ਜੀ।
ਇਹ ਟੂਰਿਸਟ ਏਰੀਆ ਵੀ ਆ ਤੇ ਕਾਫੀ ਘੁੰਮਣ ਵਾਲਾ, ਬਹੁਤ ਵਧੀਆ ਆ। ਲਾਗੇ ਅਜੂਬਾ ਵੀ ਇਹਦਾ, ਜਿਹੜਾ ਅਜੂਬਾ ਵਲੈਂਸੀਆ ਦਾ ਵਾ, ਉਹ ਵੀ ਬਿਲਕੁਲ ਲਾਗੇ ਹੈ ਨਾ।
ਹਾਂਜੀ। ਜੀ, ਸਾਹਮਣੇ ਦੇਖੋ ਚੱਲ ਰਹੀ ਆ ਟਰਾਮ।
ਟਰਾਮ ਟਰਾਮ ਹਾਂ, ਇਹ ਸਹੂਲਤਾਂ ਬਹੁਤ ਆ ਇੱਥੇ ਸ਼ਹਿਰ ਦੇ ਵਿੱਚ, ਯਾਨੀ ਕਿ ਬਹੁਤ ਜ਼ਿਆਦੀਆਂ ਸਹੂਲਤਾਂ ਆ।
ਜੀ ਹਾਂਜੀ।
ਵਾਹ, ਵਾਲੀਆਂ ਇੱਕ ਇੱਕ ਨਾ ਦੇਖ ਆ, ਖਜੂਰਾਂ ਦੀ ਗੱਲ ਕਰਦੇ, ਦੇਖ ਖਜੂਰਾਂ ਕਿੰਨੀਆਂ ਲੱਗੀਆਂ, ਇੱਥੋਂ ਪਤਾ ਲੱਗਦਾ ਇਹ ਖਜੂਰਾਂ ਪੁਰਾਣੀਆਂ ਆ।
ਗਲੀਆਂ ਬਹੁਤ ਵਧੀਆ ਬਣਾਈਆਂ ਨੇ ਭਾਜੀ, ਪਾਮ ਟਰੀ ਵੀ ਲੱਗੇ ਹੋਏ। ਹਾਂ ਹਾਂਜੀ ਹਾਂਜੀ।
ਨਾਲ ਨਾਲ ਇਹ ਵੀ ਆ ਕਿ ਇਹ ਇੱਕ ਲੁੱਕ ਜੀ ਜਿਹੜੀ ਦਿੰਦੀ ਆ, ਅਰਬ ਕੰਟਰੀਆਂ ਦੀ ਲੁੱਕ ਜੀ ਦਿੰਦੀ ਆ ਨਾ ਖਜੂਰਾਂ, ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਬਿਲਡਿੰਗਾਂ ਵੀ ਪੁਰਾਣੀਆਂ ਇਦਾਂ ਦੀਆਂ ਮੈਂ ਦਿਖਾਊਂਗਾ, ਜਿੱਥੇ ਜਿਹੜੀਆਂ ਮੁਸਲਮਾਨਾਂ ਦੇ ਸਮੇਂ ਦੀਆਂ ਬਣੀਆਂ ਹੋਈਆਂ, ਜਦੋਂ ਉਹਨਾਂ ਦਾ ਰਾਜ ਹੁੰਦਾ ਸੀ ਇਹਨਾਂ ਜਗ੍ਹਾ ਦੇ ਉੱਤੇ। ਦੀਆਂ ਬਿਲਡਿੰਗਾਂ ਇੱਥੇ ਅੱਜ ਵੀ ਅੱਜ ਵੀ ਮੌਜੂਦ ਆ।
ਅੱਛਾ ਜੀ।
ਹਾਂ, ਪੁਰਾਣੀਆਂ ਜਿੱਦਾਂ ਨਾ, ਆਹ ਦੇਖ ਕਿੰਨੇ ਕਿੰਨੇ ਪੁਰਾਣੇ ਘਰ ਨੇ ਹਨਾ।
ਜੀ।
ਘਰਾਂ ਦੀ ਕੀਮਤ ਬਹੁਤ ਆ, ਇਹ ਦੇਖਣ ਨੂੰ ਟੁੱਟੇ ਭੱਜੇ ਜਿਹੇ ਘਰ ਲੱਗਦੇ ਆ, ਪਰ ਇਹ ਬਿਲਕੁਲ ਪੋਰਟ ਦੇ ਉੱਤੇ ਆ, ਸਮੁੰਦਰ ਦੇ ਕਿਨਾਰੇ ਤੇ ਘਰ ਆ।
ਅੱਛਾ ਜੀ।
ਹਾਂ, ਇੱਧਰ ਲੱਗਦਾ ਮੈਚ ਚੱਲਦਾ ਆ ਕਿਸੇ ਦਾ ਫੁੱਟਬਾਲ ਦਾ। ਫੁੱਟਬਾਲ spain ਦੇ ਵਿੱਚ ਬਹੁਤ ਖੇਡਿਆ ਜਾਂਦਾ ਵਾ। ਹਾਂ ਸਾਹਿਲ, ਪਹੁੰਚਣ ਵਾਲੇ ਆ, ਥੱਕ ਗਏ ਯਾਰ।
ਕਿਉਂਕਿ ਸਫ਼ਰ ਹੀ ਬਹੁਤ ਲੰਮਾ। ਹਾਂਜੀ।
ਹੋਰ
ਕਿੰਨੇ ਵਜੇ ਚੱਲੇ ਸੀ ਭਾਜੀ ਸਵੇਰੇ?
ਮੈਂ ਤਾਂ ਸਵੇਰੇ ਬਹੁਤ ਅਰਲੀ ਚੱਲਿਆ ਸੀ, ਹੁਣ ਮੈਨੂੰ ਕਿੰਨੇ ਵਜੇ ਵੀ ਮੈਂ ਕਹਿ ਦਵਾਂ ਉਹ ਵੀ ਸਮਝ ਨਹੀਂ।
ਹਾਂ, ਦੋ ਦੋ ਵਜੇ ਤਾਂ ਚੱਲੇ ਹੋਵਾਂਗੇ।
ਹਾਂ, ਦੋ ਵਜੇ ਦੋ ਵਜੇ ਚੱਲਿਆ, ਦੋ ਵਜੇ ਦੋ ਵਜੇ ਦੋ ਵਜੇ ਉੱਠਿਆ ਸੀਗਾ, ਚੱਲਿਆ ਕਿ ਮੈਂ ਤਿੰਨ ਕੁ ਵਜੇ ਸੀਗਾ।
ਹਾਂਜੀ, ਦੋ ਵਜੇ ਦਾ। ਅੱਛਾ ਜੀ। ਅੱਛਾ ਜੀ।
ਹਾਂ, ਤਿੰਨ ਦੋ ਕੁ ਵਜੇ ਉੱਠਿਆ ਸੀ, ਤਿੰਨ ਕੁ ਵਜੇ, ਫਿਰ ਸਵਾ ਤਿੰਨ, ਸਾਢੇ ਤਿੰਨ ਵੱਜ ਗਿਆ ਨਾ ਘਰੋਂ ਗੱਡੀ ਗੁੱਡੀ ਕੱਢਦੇ ਨੂੰ।
ਹਾਂਜੀ ਭਾਜੀ, ਕਿੱਥੇ ਪਹੁੰਚ ਗਏ ਹੁਣ ਆਪਾਂ ਅੱਗੇ ਜੀ?
ਅੱਗੇ ਹੈਗਾ ਵਾ ਇੱਥੇ ਇੱਕ ਅਜੂਬਾ ਕਹਿੰਦੇ ਆ, ਜਿੱਦਾਂ ਇੱਕ ਅਨੋਖੀ ਜਿਹੀ ਚੀਜ਼ ਬਣਾਈ ਆ ਜਿਹਨੂੰ ਦੇਖਣ ਵਾਸਤੇ ਬਹੁਤ ਦੁਨੀਆ ਆਉਂਦੀ ਆ।
ਹਾਂਜੀ ਹਾਂਜੀ।
ਤੇ ਵੈਸੇ ਅਸੀਂ ਪ੍ਰੋਪਰ ਵੀਡੀਓ ਜਿਹੜੀ ਆ ਅਗਲੀ ਵੀਡੀਓ ਆਪਾਂ ਕਰਾਂਗੇ, ਜਿਹਦੇ ਵਿੱਚ ਆਪਾਂ ਇੱਥੋਂ ਦੇ ਜਿਹੜੇ ਪੰਜਾਬੀ ਆ, ਫੇਮਸ ਪੰਜਾਬੀ ਆ ਜਾਂ ਜਿਨ੍ਹਾਂ ਦੇ ਰੈਸਟੋਰੈਂਟ ਕਾਰੋਬਾਰ ਆ, ਉਹਨਾਂ ਦੀਆਂ ਉਹਨਾਂ ਦੀਆਂ ਇੰਟਰਵਿਊ ਕਰਾਂਗੇ
ਹਾਂਜੀ ਜੀ। ਅੱਜ ਆਪਾਂ ਆਏ ਸੀ ਕਿਸੇ ਪ੍ਰੋਗਰਾਮ ਵਾਸਤੇ, ਪਰ ਨਿੱਜੀ ਕਾਰਨਾਂ ਕਰਕੇ ਉਹ ਕੈਂਸਲ ਹੋ ਗਿਆ ਤੇ ਹਾਂਜੀ, ਤੇ ਫਿਰ ਜ਼ਿਆਦਾ ਅਸੀਂ ਇੰਨਾ ਰਿਕਾਰਡ ਨਹੀਂ ਕਰ ਪਾਏ, ਪਰ ਜਿੰਨਾ ਵੀ ਆ ਅਸੀਂ ਤੁਹਾਨੂੰ ਚਲੋ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ। ਤੇ
ਜਿਹੜੇ ਅਜੂਬੇ ਦੀ ਗੱਲ ਕੀਤੀ ਸੀ, ਉਹ ਸਾਹਮਣੇ ਬਿਲਡਿੰਗ ਜਿਹੜੀ ਨਾ ਤੁਹਾਨੂੰ ਦਿਖਾਈ ਦੇ ਰਹੀ ਆ, ਦੇਖੋ ਇਹ ਵਾਲੀ ਬਿਲਡਿੰਗ ਉਹ ਹੈ।
ਪਹਿਲਾਂ ਕਰੀ ਨਾ ਇੱਥੇ ਕਬੱਡੀ ਕੱਪ ਕਰਾਇਆ ਸੀ ਉਦੋਂ ਇੱਥੇ ਲਾਗੇ ਇਸ ਗਰਾਊਂਡ ਦੇ ਵਿੱਚ ਇੱਥੇ ਨਾ, ਹਾਂ ਬੜਾ ਤਕੜਾ ਪਹਿਲੀ ਵਾਰੀ ਜਿਹੜਾ ਵਲੈਂਸੀਆ ਦੀ ਕਬੱਡੀ ਕਬੱਡੀ ਕੱਪ ਹੋਇਆ ਸੀਗਾ ਤੇ ਦਬਾਬਾ ਵਾਲਿਆਂ ਨੇ ਕਰਾਇਆ ਸੀ, ਤੇ ਉਹ ਇੱਥੇ ਹੋਇਆ ਸੀਗਾ, ਜਿਹਦੇ ਵਿੱਚ ਬੜੇ ਚੋਟੀ ਦੇ ਪਲੇਅਰ ਆਏ ਸੀ ਤੇ ਉੱਥੇ ਇੱਕ ਪਲੇਅਰ ਦੇ ਉਦੋਂ ਸੱਟ ਵੀ ਲੱਗੀ ਸੀ।
ਅੱਛਾ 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 ਜੀ। ਹਾਂ ਹਾਂ।
ਹਾਂ ਆਹ ਦੇਖ ਨਾ, ਦੇਖ ਆਹ ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਹੋਟਲ ਆ, ਦੇਖ ਆਹ ਦੇਖ ਦਾ ਸ਼ੀਸ਼ੇ ਦਾ ਬਣਿਆ ਹੋਇਆ ਹੋਟਲ ਆ ਇਹ।
ਜੀ ਜੀ ਜੀ।
ਹਾਂ ਵਲੈਂਸੀਆ ਬਹੁਤ ਹੀ ਸੋਹਣਾ, ਬਹੁਤ ਸੋਹਣਾ, ਕਈ ਕੁਛ ਹੀ ਆ ਦੇਖਣ ਵਾਲਾ ਆ।
ਹਾਂਜੀ, ਇਹ ਆ ਜੀ ਵਲੈਂਸੀਆ ਦੀ ਪਾਰਕ ਜਿਹੜੀ ਬਣਾਈ, ਨਵੀਂ ਪਾਰਕ ਆ, ਤੇ ਕਾਫੀ ਇਹਦੇ ਵਿੱਚ ਐਕਟੀਵਿਟੀਜ਼ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਹਾਂ
ਜੇ ਇਹ ਦੇਖਣ ਨੂੰ ਜਿੱਦਾਂ ਆਹ ਇਧਰਲੀ ਸਾਈਡ ਤੇ, ਤੇ ਆਹ ਦੇਖੋ ਕਿੰਨੀ ਵੱਡੀ ਬਿਲਡਿੰਗ ਬਣਾਈ ਹੋਈ ਹੈ, ਕਿ ਉਧਰਲੀ ਵੀ ਸਾਈਡ ਤੇ ਵੀ ਆ ਉਹ ਦੇਖੋ।
ਉਧਰ ਵੀ ਆ, ਮੈਂ ਪੂਰਾ ਚੱਕਰ ਕੱਢ ਦਿੰਦੇ ਆ ਕਰੀ ਗੱਡੀ ਨਾਲ,
ਹਾਂਜੀ,
ਯਾਨੀ ਕਿ
ਆਹ ਹੈ ਜੀ ਵਲੈਂਸੀਆ ਦੀ ਟੂਰਿਸਟ ਬੱਸ ਜਿਹੜੀ ਵਲੈਂਸੀਆ ਦਾ ਟੂਰ ਕਰਵਾਉਂਦੀ ਹੈ।
ਇੱਕ ਵਾਰੀ ਪੂਰਾ ਰਾਉਂਡ ਅਬਾਊਟ ਆਪਾਂ ਨਾ ਕਵਰ ਕਰ ਲੈਂਦੇ ਸਾਰਾ, ਹਨਾ।
ਜੀ ਹਾਂਜੀ,
ਬੜੀਆਂ ਬਿਲਡਿੰਗਾਂ ਸਾਹਮਣੇ ਦਿੰਦੀਆਂ ਨਾ, ਉਹ ਬੜੀਆਂ ਫੇਮਸ ਬਿਲਡਿੰਗਾਂ ਆ ਇੱਥੇ। ਹਾਂ ਹਾਂ
ਇਹ ਵਾਲੀ ਸੀ ਨਾ ਜੀ। ਹੂੰ। ਤੇ ਜਲਦੀ ਤੁਹਾਨੂੰ ਨਾ ਅਗਲੀ ਵੀਡੀਓ ਦੇ ਵਿੱਚ ਜਦੋਂ ਸਾਡਾ ਵਲੈਂਸੀਆ ਦਾ ਫੇਰ ਦੁਬਾਰਾ ਚੱਕਰ ਹੋਵੇ, ਤੁਹਾਨੂੰ ਫੇਰ ਪਾਰਕ ਦੇ ਅੰਦਰ ਲੈ ਕੇ ਜਾਵਾਂਗੇ।
ਇਹ ਵਲੈਂਸੀਆ ਵੀ ਇੱਕ ਨਾ, ਜਿੱਦਾਂ ਸਤਾਰਾਂ ਸਟੇਟਾਂ ਆ spain ਦੀਆਂ, ਵਲੈਂਸੀਆ ਇੱਕ ਬਹੁਤ ਪੁਰਾਣੀ ਸਟੇਟ ਆ, ਜਿਹੜਾ ਇਹਦਾ ਇਤਿਹਾਸ ਬਹੁਤ ਜ਼ਿਆਦਾ ਆ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਪਹਿਲਾਂ ਇਹਨਾਂ ਦਾ ਵੀ ਰਾਜ ਵੱਖਰਾ ਹੁੰਦਾ ਸੀਗਾ ਤੇ ਇਹਨਾਂ ਦਾ ਸਾਰਾ ਸਿਸਟਮ ਵੱਖਰਾ ਹੁੰਦਾ ਸੀਗਾ, ਜਿਵੇਂ ਕਤਲੋਨੀਆ ਦਾ ਹੁੰਦਾ ਸੀਗਾ, ਇਵੇਂ ਹੀ ਵਲੈਂਸੀਆ ਦਾ ਵੀ ਹੁੰਦਾ।
ਅੱਛਾ ਜੀ। ਹਾਂਜੀ ਹਾਂਜੀ।
ਇਹ ਬਹੁਤ ਤਕੜੀ ਇੱਕ ਸਟੇਟ ਆ ਤੇ ਇਹਦੇ ਵਿੱਚ ਕਾਫੀ ਇਹ ਜਾ ਕੇ ਕਸਤਜੋਨ ਜਾ ਕੇ ਰਲਦੀ ਆ। ਇਹ ਜਦੋਂ ਕਤਲੋਨੀਆ ਨਾਲ ਰਲਦੀ ਆ ਜਾ ਕੇ ਤਾਰਾਗੋਨਾ ਦੇ ਨਾਲ, ਤਾਰਾਗੋਨਾ ਤੋਂ ਇਹ ਸ਼ੁਰੂ ਹੋ ਜਾਂਦੀ ਆ।
ਅੱਛਾ ਜੀ।
ਉਧਰਲੋਂ ਦੂਸਰੇ ਪਾਸੇ ਜਈਦਾ ਜਿਹੜਾ ਵਾ ਉਹ ਸਾਰਾਗੋਸਾ ਨਾਲ ਜਾ ਕੇ ਰਲਦਾ।
ਹਾਂਜੀ। ਅੱਛਾ ਜੀ।
ਸਤਾਰਾਂ ਸਟੇਟਾਂ ਨੇ ਜਿਹੜੀਆਂ ਸਤਾਰਾਂ ਸਟੇਟਾਂ ਜਿਹੜੀਆਂ ਵਾ spain ਦੀਆਂ, ਬਹੁਤ ਹੀ ਇਤਿਹਾਸਕ ਸਟੇਟਾਂ ਆ। ਜੇ ਤੁਸੀਂ spain ਆਉਂਦੇ ਆ, spain ਇੱਕ ਕੰਟਰੀ ਇਦਾਂ ਦੀ ਆ ਕਿ ਜਿਹਨੂੰ ਤੁਸੀਂ ਫਾਸਟ ਨਹੀਂ ਨਹੀਂ ਦੇਖ ਸਕਦੇ। ਦੂਜੀ ਗੱਲ ਇੱਕ ਹੋਰ ਨੋਟ ਕਰਨ ਵਾਲੀ ਆ, spain ਦੇ ਵਿੱਚ ਪੁਲਿਸ ਜਿਹੜੀ ਹੈ ਨਾ ਉਹ ਬਹੁਤ ਸਟ੍ਰਿਕਟ ਆ,
ਹੂੰ ਹੂੰ।
ਯਾਨੀ ਕਿ ਟ੍ਰੈਫਿਕ ਪੁਲਿਸ ਜਿਹੜੀ ਖਾਸ ਤੌਰ ਤੇ ਬਹੁਤ ਜ਼ਿਆਦਾ ਸਟ੍ਰਿਕਟ ਆ। ਜੁਰਮਾਨਾ ਬਹੁਤ ਛੇਤੀ ਹੋ ਜਾਂਦਾ। ਕਈਆਂ ਕੰਟਰੀਆਂ ਦੇ ਵਿੱਚ ਨਾ, ਜਿੱਦਾਂ ਫਰਾਂਸ ਜਾਂਦੇ ਜਾਂ ਹੋਰ ਕੰਟਰੀਆਂ ਦੇ ਵਿੱਚ ਥੋੜੀ ਬਹੁਤੀ ਮਤਲਬ ਕਿ ਗਲਤੀ ਗੁਲਤੀ ਨੂੰ ਜਾਂ ਬਿਨਾਂ ਲਾਇਸੈਂਸ ਤੋਂ ਗੱਡੀਆਂ ਚਲਾਉਣ ਡਏ ਆ, ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਪਰ ਇੱਥੇ ਨਿਕਲਦਾ ਹਨਾ ਛੇਤੀ ਘੇਰਾ ਪੈ ਜਾਂਦਾ ਵਾ।
ਹਾਂਜੀ ਜੀ।
ਹੁਣ ਆਪਾਂ ਇੱਧਰ ਨੂੰ ਘੁਮਾ ਦਈਏ ਤੇ ਇਹ ਇੱਕ ਇੱਥੋਂ ਦੀ ਨਾ ਰਾਹ ਜਿਹਾ ਵਗਦਾ ਥੱਲਿਓਂ ਦੀ, ਜਿੱਦਾਂ ਤੂੰ ਪਾਰਕ ਜੀ ਗਈ ਆ ਉਹ ਚੀਜ਼ ਆ।
ਅੱਛਾ ਜੀ। ਹਾਂਜੀ ਹਾਂਜੀ।
ਉਹ ਸਾਹਮਣੇ ਆ ਗਿਆ ਤਾਂ ਉਧਰਲੇ ਪਾਸੇ ਪਰਲੇ ਬੰਨੇ ਵੀ ਦੇਖਣਾ
ਜੀ ਜੀ। ਤੇ ਪੁਲ ਦੇ ਉੱਪਰ, ਹਾਂਜੀ
ਗੇਮ ਜੀ ਬਣੀ ਹੋਈ ਆ। ਮੈਂ ਹੁਣ ਪੁਲ ਦੇ ਉੱਤੋਂ ਦੀ ਲਿਜਾਊਂਗਾ ਤਾਂ ਤੈਂ ਮਾੜਾ ਜਿਹਾ ਪੁਲ ਦਿਖਾਈ ਆ ਕਿੱਦਾਂ ਕੰਘੀ ਜਿਹੇ ਵਾਲਾ ਪੁਲ ਆ।
ਜੀ। ਹਾਂਜੀ ਹਾਂਜੀ।
ਹਾਂ
ਜ਼ਰੂਰ। ਇਸ ਟਾਈਮ ਜਦੋਂ ਅਸੀਂ ਆਵਾਂਗੇ ਤਾਂ ਨਾ ਤੁਹਾਨੂੰ ਫਿਰ ਪਾਰਕ ਦਾ ਟੂਰ ਕਰਾਵਾਂਗੇ, ਪਾਰਕ ਵਿੱਚ ਲੈ ਕੇ ਜਾਵਾਂਗੇ ਫਿਰ ਤੁਹਾਨੂੰ।
ਤੋਂ ਹਾਂ ਇਹ ਤੋਂ ਅੰਦਾਲੂਸੀਆ ਸਵੀਆ ਦੇਖਣ ਵਾਲਾ ਬਹੁਤ ਵਧੀਆ ਵਾ, ਉਹ ਉਹ ਵੀ ਥੋੜਾ ਬਹੁਤਾ ਇਹਨਾਂ ਸਿਮੂਲਰ ਰਲਦਾ ਆ ਹਨਾ।
ਹਾਂਜੀ ਜੀ। ਇਹ ਵੀ ਸਾਡੇ ਵੱਲੋਂ ਇੱਕ ਨਵੀਂ ਕੋਸ਼ਿਸ਼ ਆ ਕਿ ਤੁਹਾਨੂੰ spain ਦੀ ਵੀ ਸੈਰ ਕਰਾਈ ਜਾਵੇ ਤੇ ਤੁਹਾਨੂੰ spain ਕੀ ਤਾਂ ਅੱਗੇ ਅੱਗੇ ਫਿਰ ਹੌਲੀ ਹੌਲੀ ਵੱਧਦੇ ਜਾਵਾਂਗੇ, ਫਿਰ ਪੂਰਾ ਯੂਰਪ ਕਵਰ ਕਰਾਂਗੇ ਅਸੀਂ।
ਹਾਂ, ਯੂਰਪ ਕਵਰ ਕਰ। ਜਿਹੜੇ ਲੋਕ ਸਾਡੇ ਨਾਲ ਘੁੰਮਣਾ ਵੀ ਚਾਹੁੰਦੇ ਉਹ ਵੀ ਸਾਨੂੰ ਮਾ ਕੇ ਫੋਨ ਕਰ ਸਕਦੇ ਆ। ਜੇ ਅਸੀਂ ਚਾਰ ਪੰਜ ਬੰਦਿਆਂ ਦੀਆਂ ਟੀਮਾਂ ਬਣਾ ਕੇ ਜੇ ਅਸੀਂ ਕੋਸ਼ਿਸ਼ ਕਰਾਂਗੇ ਨਾ ਤੇ ਤੁਹਾਨੂੰ ਮਾ ਕੇ ਤੁਹਾਡਾ ਜਿਹੜਾ ਖਰਚਾ ਜੇ ਯੂਰਪ ਪੂਰਾ ਘੁੰਮਣਾ ਹੋਵੇ ਜਾਂ spain ਘੁੰਮਣਾ ਹੋਵੇ ਤਾਂ ਤੁਹਾਡਾ ਬਹੁਤ, ਤੇ ਜੇ ਤੁਸੀਂ ਮੰਨ ਕੇ ਇਹ ਗੱਲਬਾਤ ਸਾਡੇ ਨਾਲ ਕਰੋਗੇ ਤੇ ਅਸੀਂ ਮੰਨ ਕੇ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ, ਤੇ ਉਹ ਤੁਹਾਡਾ ਅੱਧੇ ਅੱਧੇ ਰੇਟ ਦੇ ਵਿੱਚ ਹੀ ਤੁਹਾਨੂੰ ਅਸੀਂ ਸਾਰਾ ਨਾਲੇ ਵਧੀਆ ਤੋਂ ਵਧੀਆ ਜਗ੍ਹਾ ਦਿਖਾ ਦੇਵਾਂਗੇ ਹਨਾ।
ਜੀ ਹਾਂਜੀ। ਹਾਂਜੀ ਹਾਂਜੀ। ਜੀ ਹਾਂਜੀ।
ਆਹ ਦੇਖੋ ਨਾ ਇੱਧਰਲੇ ਪਾਸੇ ਬਹੁਤ ਤਕੜੀ ਇੱਕ ਖੋਜ ਕੀਤੀ ਹੋਈ ਆ। ਇੱਥੇ ਲਾਗੇ ਸਾਹਮਣੇ ਨਾ ਇਹਦੇ ਅਜੂਬੇ ਦੇ ਕੋਰਤੇ ਇੰਗਲਿਸ਼ ਆ, ਕੋਰਤੇ ਇੰਗਲਿਸ਼ ਦੇ ਥੱਲੇ ਨਾ ਸਵਾਗਤ ਰੈਸਟੋਰੈਂਟ ਆ, ਇੰਡੀਅਨ ਰੈਸਟੋਰੈਂਟ ਸਵਾਗਤ,
ਅੱਛਾ ਜੀ।
ਆਪਣੇ ਭਰਾਵਾਂ ਦਾ ਆ, ਬਹੁਤ ਵਧੀਆ ਖਾਣਾ ਮਾ ਕੇ ਟੇਸਟੀ। ਵਲੈਂਸੀਆ ਦੇ ਵਿੱਚ ਹੋਰ ਵੀ ਬਹੁਤ ਸਾਰੇ ਰੈਸਟੋਰੈਂਟ ਆ,
ਜੀ ਜੀ।
ਪਰ ਜੇ ਇਸ ਏਰੀਏ ਦੇ ਵਿੱਚ ਆਉਣਾ ਹੋਵੇ ਤੇ ਇਹ ਰੈਸਟੋਰੈਂਟ ਤੁਹਾਨੂੰ ਜਿਹੜਾ ਵਾ ਉਹ ਇੰਡੀਅਨ ਰੈਸਟੋਰੈਂਟ ਤੁਹਾਨੂੰ ਲਾਗੇ ਪੈਂਦਾ ਆ, ਸਵਾਗਤ। ਕਾਫੀ ਆਪਣੇ ਮਿੱਤਰ ਆ ਇਸ ਗਲੀ ਦੇ ਵਿੱਚ ਆ, ਤੇ ਮੈਂ ਕਦੇ ਵੀ ਆਵਾਂ ਤੇ ਜੇ ਵਿਹਲਾ ਹੋਵਾਂ ਤਾਂ ਉਹਨਾਂ ਨੂੰ ਮਿਲ ਕੇ ਜ਼ਰੂਰ ਜਾਂਦਾ ਹੁੰਦਾ।
ਜੀ।
ਤੇ ਐਤਕੀ ਥੋੜਾ ਜਿਹਾ ਇਦਾਂ ਹੀ ਆ, ਥੋੜਾ ਟਾਈਮ ਘੱਟ ਆ, ਕਾਫੀ ਲੰਬੀ ਆ, ਹਨਾ।
ਹਾਂਜੀ ਹਾਂਜੀ।
ਆ ਮੇਨ ਹੱਬ ਕਹਿ ਲਓ, ਜਿੱਦਾਂ ਵਲੈਂਸੀਆ ਦੀ ਮੇਨ ਹੱਬ ਆ, ਮੇਨ ਸੈਂਟਰ ਆ, ਸਿਟੀ ਸੈਂਟਰ ਜਿਹਨੂੰ ਕਹਿ ਲਈਏ ਆਪਾਂ ਨਾ।
ਮੇਨ ਸੈਂਟਰ ਜਿੱਦਾਂ ਹੋ ਗਿਆ ਨਾ ਜੀ, ਹਾਂਜੀ। ਸਿਟੀ ਸੈਂਟਰ, ਹਾਂਜੀ।
ਇੱਥੇ ਮਾਲ ਵੀ, ਹਰ ਤਰ੍ਹਾਂ ਦੇ ਮਾਲ ਮਿਲਣੇ ਆ, ਹਰ ਤਰ੍ਹਾਂ ਦੀ ਚੀਜ਼ ਮਿਲਣੀ ਆ ਤੁਹਾਨੂੰ।
ਜੀ ਜੀ।
ਭਾਵੇਂ ਸੰਡੇ ਨੂੰ ਆ ਜਾਓ, ਸਟੋਰ ਖੁੱਲੇ ਹੋਏ ਆ, ਮਾਲ ਖੁੱਲੇ ਹੋਏ ਆ, ਹਨਾ।
ਹੂੰ ਹੂੰ।
ਜਿਹੜੇ ਲੋਕ ਇੰਜੋਏ ਜਾਂ ਪਾਰਟੀ ਪੂਰਟੀ ਲੱਭਦੇ ਹੁੰਦੇ, ਨਾਈਟ ਪਾਰਟੀ ਜਾਂ ਕਰਨੀ ਆ ਜਾਂ ਜਾਣਾ, ਨੱਚਣਾ ਗਾਉਣਾ, ਹਰ ਬੰਦੇ ਦੀ ਚੁਆਇਸ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਜ਼ਰੂਰੀ ਨਹੀਂ ਕਿ ਅਸੀਂ ਸਾਡਾ ਮਨ ਮਰਿਆ ਤੇ ਦੂਜਿਆਂ ਦਾ ਮਰਿਆ ਹੋਵੇ। ਉਹ ਉਹਨਾਂ ਵਾਸਤੇ ਇਸ ਏਰੀਏ ਦੇ ਵਿੱਚ ਕਾਫੀ ਡਿਸਕੋਆਂ ਆ, ਘੁੰਮਣ ਨੂੰ ਕਲੱਬ ਆ, ਏਰੀਆ ਵਗੈਰਾ ਆ। ਬਾਕੀ ਗੁਰੂ ਘਰ ਵੀ ਆ ਇੱਥੇ, ਦੋ ਗੁਰੂ ਘਰ ਆ, ਉਹਦੇ ਬਾਰੇ ਵੀ ਆਪਾਂ ਦੱਸਿਆ ਤੁਹਾਨੂੰ, ਹਨਾ।
ਹਾਂਜੀ
ਤੇ ਇੱਥੇ ਇੱਕ ਬਹੁਤ ਵੱਡਾ ਹਸਪੀਟਲ ਆ, ਰੱਬ ਪਰਮਾਤਮਾ ਕਿਸੇ ਨੂੰ ਲੈ ਕੇ ਨਾ ਜਾਵੇ, ਜਿਹਨੂੰ ਲਾਫਾ ਕਹਿੰਦੇ ਆ। ਯੂਰਪ ਦੇ ਬਿਗੇਸਟ ਹਸਪੀਟਲਾਂ ਦੇ ਵਿੱਚੋਂ ਉਹ ਹਸਪੀਟਲ ਆਉਂਦਾ ਆ, ਤੇ ਯੂਰਪ ਦੇ ਬੈਸਟ ਹਸਪੀਟਲਾਂ ਦੇ ਵਿੱਚੋਂ ਉਹ ਹਸਪੀਟਲ ਆਉਂਦਾ, ਲਾਫਾ ਜਿਹਨੂੰ ਕਹਿੰਦੇ ਆ।
ਜੀ। ਅੱਛਾ ਜੀ।
ਹਾਂ,
ਹਾਂਜੀ ਭਾਜੀ, ਵਲੈਂਸੀਆ ਛੱਡ ਚੱਲੇ ਫਿਰ ਆਪਾਂ ਹੁਣ ਜੀ?
ਚਲੋ ਚਲੀਏ ਵਾਪਸ ਹੁਣ।
ਅੱਛਾ ਜੀ। ਆਪਾਂ ਸਵੇਰੇ ਐਂਟਰੀ ਕੀਤੀ ਸੀ ਤੇ ਆਹ ਇੱਕ ਨਾ ਬਿਲਡਿੰਗ ਦੇ ਦੇਖੀ ਸੀ, ਆਹ ਇੱਕ ਬਹੁਤ ਵੱਡਾ ਮਤਲਬ ਹੋਟਲ ਹੈ, ਕੀ ਚੀਜ਼ ਹੈ ਇਹ?
ਇਹ ਹੋਟਲ ਹੈ, ਹੋਟਲ ਹੈ ਇਹ ਇਹ ਹਾਂ, ਇਹ ਪ੍ਰਾਪਰਟੀ ਆ, ਹੋਟਲ ਆ।
ਇਹ ਪੂਰੀ ਪ੍ਰਾਪਰਟੀ ਹੋਟਲ?
ਇਹ ਪਰਲੇ ਬੰਨੇ ਸਮੁੰਦਰ ਆ, ਸਮੁੰਦਰ ਦਾ ਕਿਨਾਰਾ ਆ।
ਅੱਛਾ ਜੀ।
ਇਹ ਬਹੁਤ ਇੱਕ ਛੋਟਾ ਛੋਟਾ ਜਿਹਾ ਵਲਾਂਸੀਆ ਦੇ ਨਾਲ ਲੱਗਦਾ ਸਮੁੰਦਰ ਆ ਪਰਲੇ ਬੰਨੇ, ਹਨਾ।
ਅੱਛਾ ਅੱਛਾ ਜੀ।
ਤੇ ਕੈਰੇਫੋਰ ਆ, ਇੱਥੇ ਬਹੁਤ ਮਾਰਕੀਟਾਂ ਮੁਰਕੀਟਾਂ ਬਹੁਤ ਆ, ਘੁੰਮਣ ਫਿਰਨ ਨੂੰ ਬਹੁਤ ਆ, ਹਰ ਤਰ੍ਹਾਂ ਦਾ ਖਾਣ ਨੂੰ ਸਿਸਟਮ ਵੀ ਆ ਇੱਥੇ ਨਾ।
ਹਾਂਜੀ ਜੀ ਜੀ।
ਜ਼ਿਆਦਾਤਰ ਲੋਕ ਜਿਹੜੇ ਨਾ ਸ਼ਹਿਰ ਦੇ ਵਿੱਚ ਨਹੀਂ ਜਾਂਦੇ ਜਾਂ ਸ਼ਹਿਰ ਦੇ ਬੀਚ ਤੇ ਨਹੀਂ ਜਾਣਾ ਚਾਹੁੰਦੇ, ਉਹ ਇਸ ਵਲਾਂਸੀਆ ਦੇ ਇਸ ਬੀਚ ਤੇ ਬਹੁਤ ਆਉਂਦੇ ਆ।
ਅੱਛਾ ਜੀ। ਅੱਛਾ ਅੱਛਾ ਜੀ। ਕਿਉਂਕਿ ਪ੍ਰਾਪਰਟੀ ਬਹੁਤ ਵੱਡੀ ਹੈ, ਇਹ ਬਹੁਤ ਬਹੁਤ ਵੱਡਾ ਹੋਟਲ ਲੱਗਦਾ ਹੈ।
ਹਾਂ, ਕੱਲਾ ਇੱਕ ਨੀਗਾ ਇੱਥੇ ਬਾਬਾ, ਆਹ ਦੇ ਬਹੁਤ ਸਾਰੇ ਹੋਟਲ ਆ।
ਹਾਂਜੀ।
ਆਹ ਘਰ ਆ ਜਿਹੜੇ ਆ, ਫਲੈਟ ਆ ਲੋਕਾਂ ਦੇ।
ਅੱਛਾ ਜੀ। ਬਹੁਤ ਵਧੀਆ ਬਣੀ ਹੋਈ ਹੈ। ਇੱਕ ਮਿੰਟ, ਤੁਹਾਨੂੰ ਦਿਖਾਉਂਦੇ ਆ ਥੋੜਾ ਜਿਹਾ ਅੱਗੇ ਜਾ ਕੇ। ਹੁਣ ਤੁਹਾਨੂੰ ਨਜ਼ਾਰਾ ਦਿਖੇਗਾ।
ਆ ਸਾਹਮਣੇ ਸਮੁੰਦਰ ਆ ਗਿਆ, ਦੇਖ ਨਾ।
ਹਾਂਜੀ ਹਾਂਜੀ, ਆ ਸਮੁੰਦਰ ਆ ਗਿਆ, ਹਾਂਜੀ।
ਹਾਂ।